ਹਾਂਜੀ, ਇੱਧਰ ਮਹੇਸ਼ ਜੀ, ਤੁਸੀਂ ਨਾਲ ਹੋ ਜਾਓ ਨਾ ਜੀ। ਪਾ ਦਿਓ ਜਨਾਬ। ਚਲੋ ਜੀ, ਚਲੋ ਵੀਰ ਜੀ, ਆਪਣਾ ਨਾਮ ਤੇ ਵਾਰਡ ਨੰਬਰ ਦਾ।
ਅ, ਨਮਸਕਾਰ, ਜੈ ਹਿੰਦ। ਮੈਂ ਖੁਸ਼ਹਾਲ ਸ਼ਰਮਾ ਗੌਰਵ, ਸਮਾਜ ਸੇਵਕ। ਮੇਰੇ ਪਿਤਾ ਜੀ ਮਹੇਸ਼ ਸ਼ਰਮਾ, ਜੋ ਕਿ ਅ, ਬਿਜਲੀ ਬੋਰਡ ਦੀ ਵੀ ਸੇਵਾ ਨਿਭਾ ਚੁੱਕੇ ਆ, ਜੇ ਰਿਟਾਇਰ ਹੋਏ ਆ। ਅੱਜ ਅਸੀਂ ਵਾਰਡ ਨੰਬਰ ਸੋਲਾਂ ਤੋਂ ਜਿਹੜੇ ਮੇਰੇ ਫਾਦਰ ਸਾਹਿਬ ਆ, ਇਲੈਕਸ਼ਨ ਲੜ ਰਹੇ ਆ ਸੋਲਾਂ ਨੰਬਰ ਵਾਰਡ ਤੋਂ, ਹਲਕਾ ਨਾਰਥ ਤੋਂ, ਜੋ ਕਿ ਬਟਾਲਾ ਰੋਡ ਤੇ ਪੈਂਦੀ ਹੈ।
ਆਜ਼ਾਦ?
ਆਜ਼ਾਦ ਉਮੀਦਵਾਰ।
ਕੀ ਚੋਣ ਦਾ ਬਾਰੇ?
ਆਪਣਾ ਚੋਣ ਨਿਸ਼ਾਨ ਸਰ ਟਰੱਕ ਹੈ।
ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ?
ਇਹ ਸਰ ਮੁੱਦਾ ਦੇਖੋ ਜੀ, ਪਬਲਿਕ ਦੇ ਜਿਹੜੇ ਮੇਜਰ ਮੁੱਦੇ ਆ, ਕੂੜੇ ਦੀ ਲਿਫਟਿੰਗ ਦਾ, ਸੀਵਰੇਜ ਦਾ ਔਰ ਗੰਦੇ ਪਾਣੀ ਦਾ, ਇਹ ਮੇਨ ਮੇਜਰ ਹੈ ਜੀ। ਅਸੀਂ ਉਹੀ ਵਾ- ਵਾਰਡ ਵਾਸੀਆਂ ਨੇ ਪ੍ਰਣ ਕੀਤਾ ਹੈ ਕਿ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਪਹਿਲ ਦੇ ਆਧਾਰ ਤੇ ਜਿਹੜੇ ਤੁਹਾਡੇ ਜਿਹੜੇ ਕੰਮ ਪੈਂਡਿੰਗ ਹੈ ਉਹ ਕਰਾਏ ਜਾਣਗੇ।
ਜੀ।
ਅੱਜ ਕੱਲ੍ਹ ਪਾਰਟੀਆਂ ਨੂੰ ਮਿਹਨਤੀ ਵਰਕਰਾਂ ਦੀ ਲੋੜ ਨਹੀਂ ਆ। ਉਹ ਗੱਲ ਜਿਹੜੀ ਕਹਾਵਤ ਬਣੀ ਆ ਸਿਆਣੇ ਦੀ, ਪੈਸਾ ਫੈਂਕ ਤਮਾਸ਼ਾ ਦੇਖ। ਪੈਸਾ ਸੁੱਟੋ ਤੇ ਅੱਜ ਕੱਲ੍ਹ ਦੂਜੇ ਪਾਰਟੀ ਜੋ ਆਏ ਉਹਨਾਂ ਨੂੰ ਪਹਿਲ ਦਿੰਦੇ ਆ। ਇਸ ਕਰਕੇ ਸਾਨੂੰ ਪਾਰਟੀਆਂ ਨਾਲ ਅਣਦੇਖਾ ਕੀਤਾ ਹੈ। ਸਾਡੇ ਸਰ ਆਮ ਆਦਮੀ ਪਾਰਟੀ 'ਚ ਵੀ ਰਿਹਾ ਛੇ ਸੱਤ ਸਾਲ, ਉਸ ਤੋਂ ਬਾਅਦ ਫਿਰ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਜੁੜਿਆ ਰਿਹਾ।
ਹੁਣ ਕੀ ਵਾਰਡ ਦੀ ਅਪੀਲ ਲਾਉਣੀ ਚਾਹੁੰਦੇ ਆ ਵੋਟਰਾਂ ਨੂੰ?
ਮੈਂ ਸਰ ਵੋਟਰਾਂ ਨੂੰ ਇਹ ਅਪੀਲ ਹੱਥ ਜੋੜ ਕੇ ਚਾਹਾਂਗਾ ਕਿ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਆਪਾਂ ਯੂਥ ਦੇ ਅੱਗੇ ਲਿਆਓ, ਕਿਉਂਕਿ ਆਪਣਾ ਇਲਾਕਾ ਨਿਵਾਸੀਆਂ ਨੂੰ ਪਤਾ ਹੈ ਕਿ ਕੰਮਾਂ ਕਾਰ ਬਹੁਤ ਬਹੁਤ ਪੈਂਡਿੰਗ ਹੈ ਜੋ ਕਿ ਵਾਰਡ 'ਚ ਜਿਹੜੇ ਹੋਣ ਵਾਲੇ ਆ। ਤੇ ਅ, ਮੇਰਾ ਸਰ ਮੇਰੀ ਵਾ ਆਪਣਾ ਸਭ ਤੋਂ ਪਹਿਲੇ ਮੈਂ ਖੁਸ਼ਹਾਲ ਸ਼ਰਮਾ ਗੌਰਵ, ਵਾਰਡ ਨੰਬਰ ਸੋਲਾਂ, ਹਲਕਾ ਨਾਰਥ, ਚੋਣ ਨਿਸ਼ਾਨ ਟਰੱਕ, ਆਜ਼ਾਦ ਉਮੀਦਵਾਰ। ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਕਾਰਪੋਰੇਸ਼ਨ 'ਚ ਭੇਜੋ।